ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹੋਈਆਂ। ਇਹ ਮਾਮਲਾ ਹੈ ਜਿਹੜੀ ਰੋਡ ਬਣ ਰਹੇ ਆ ਉਹਨਾਂ ਤੇ ਮਿੱਟੀ ਚੱਕਣ ਦਾ। ਸੋ ਤੁਸੀਂ ਵੀ ਕਿਸਾਨ ਆਗੂ ਹੋ, ਪਹੁੰਚੇ ਹੋ ਇੱਥੇ, ਕੀ ਕਹਿਣਾ ਚਾਹੁੰਦੇ ਹੋ ਜੀ?
ਪਹਿਲੇ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਡੇ ਨਗਰ ਮੁਗਲ ਮਾਜਰੀ ਤੋਂ ਸਾਡੇ ਜਥੇਬੰਦੀ ਦੇ ਮੈਂਬਰ ਖੜੇ ਆ ਜੀ, ਜਗਮੀਤ ਸਿੰਘ ਜੀ। ਇਹਨਾਂ ਦਾ ਫੋਨ ਆਇਆ ਕਿ ਸਾਡੇ ਨਗਰ ਦੇ ਵਿੱਚ ਇਸ ਤਰ੍ਹਾਂ ਪ੍ਰਸ਼ਾਸਨ ਧੱਕੇ ਦੇ ਨਾਲ ਇਸ ਡੀਸਿਲਟ ਕਰਨ ਲੱਗਿਆ। ਸੋ ਅਸੀਂ ਪ੍ਰਸ਼ਾਸਨ ਨੂੰ ਵੀ ਤੇ ਸਰਕਾਰ ਨੂੰ ਵੀ ਇਹ ਚੇਤਾਵਨੀ ਦਿੰਦੇ ਹਾਂ, ਜਦੋਂ ਤੱਕ ਆਪਣਾ ਪੰਚਾਇਤ ਤੇ ਨਗਰ ਨਿਵਾਸੀਆਂ ਦੀ ਸੰਤੁਸ਼ਟੀ ਨਹੀਂ ਹੁੰਦੀ, ਉਦੋਂ ਤੱਕ ਇੱਕ ਟਿੱਪਰ ਤਾਂ ਬਹੁਤ ਦੂਰ ਦੀ ਗੱਲ ਹੈ, ਇੱਕ ਟਰਾਲੀ ਨਹੀਂ ਜਾਣ ਦੇਵਾਂਗੇ, ਇੱਕ ਤਸਲਾ ਨਹੀਂ ਇੱਥੋਂ ਜਾਣ ਦੇਵਾਂਗੇ। ਕਿਸਾਨ ਯੂਨੀਅਨ ਸ਼ੇਰੇ ਪੰਜਾਬ ਅੜ ਕੇ ਖੜੀ ਹੈ। ਉਸ ਤੋਂ ਬਾਅਦ ਜਿਵੇਂ ਪੰਚਾਇਤ ਤੇ ਨਗਰ ਨਿਵਾਸੀ ਸਾਨੂੰ ਹੁਕਮ ਕਰਨਗੇ, ਨੈਸ਼ਨਲ ਹਾਈਵੇ ਰੋਕਣਾ, ਡੀਸੀ ਦਫ਼ਤਰ ਘੇਰਨਾ, ਕੁਝ ਵੀ ਕਰਨਾ, ਉਹਦੇ ਲਈ ਅਸੀਂ ਤਿਆਰ ਹਾਂ। ਪਰ ਧੱਕਾ ਕਿਸੇ ਦਾ ਨਹੀਂ ਹੋਣ ਦੇਵਾਂਗੇ। ਜੇ ਚੱਕਣੀ ਹੈ ਮਿੱਟੀ ਪ੍ਰਸ਼ਾਸਨ ਨੇ ਤੇ ਪੰਚਾਇਤਾਂ ਨਾਲ ਆ ਕੇ ਗੱਲਬਾਤ ਕਰੇ, ਰਾਬਤਾ ਕਰੇ। ਜਿਹੜਾ ਆਮ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਂਦਾ, ਪੈਸੇ ਦਿੱਤੇ ਜਾਂਦੇ ਆ, ਉਹ ਇਹਨਾਂ ਨੂੰ ਪੰਚਾਇਤ ਨੂੰ ਦਿੱਤੇ ਜਾਣ, ਅੱਧੇ ਸਰਕਾਰ ਕੋਲ ਜਾਣਗੇ, ਪਿੰਡ ਦੀ ਵੀ ਡਿਵੈਲਪਮੈਂਟ ਹੋਵੇ। ਤੇ ਜਿਹੜੀ ਕਿਸਾਨਾਂ ਦੀ ਜ਼ਮੀਨ ਹੈ, ਜਿਵੇਂ ਕਹਿੰਦੇ, ਮੈਂ ਸੁਣਿਆ ਵੀ ਵੀਰ ਕਹਿੰਦੇ ਬੁਰਜੀਆਂ ਲਾ ਗਏ, ਉਹਦੀ ਆਪਣੀ ਮਿਣਤੀ ਕਰਵਾਉਂਦੇ, ਜਿਹੜੇ ਕਿਸਾਨ ਦੀ ਜ਼ਮੀਨ ਆਉਂਦੀ ਹੈ ਉਹਦੇ ਨਾਲ ਰਾਬਤਾ ਕਰਦੇ। ਇਹ ਕਿਹੜਾ ਧੱਕਾ ਹੋ ਗਿਆ ਵੀ ਆਏ ਬੁਰਜੀਆਂ ਲਾਤੀਆਂ, ਮਸ਼ੀਨ ਲਾਤੀ? ਇਹ ਧੱਕਾ ਨਹੀਂ ਹੋਣ ਦੇਵਾਂਗੇ। ਇਹ ਬਦਲਾਅ ਵਾਲੇ ਜਿੰਨਾ ਜਲਦੀ ਸਮਝ ਲੈਣ, ਉਨੀ ਇਹਨਾਂ ਵਾਸਤੇ ਬਿਹਤਰ ਹੋਊਗਾ। ਨਹੀਂ ਪਿੰਡਾਂ ਦੇ ਵਿੱਚ ਤਾਂ ਫਿਰ ਅਸੀਂ ਦੇਖ ਲਓ ਕਿਆ ਹੋ ਰਿਹਾ ਹੈ।
ਸਰਕਾਰਾਂ ਵੱਲੋਂ ਤਾਂ ਇਹ ਕਿਹਾ ਜਾ ਰਿਹਾ ਕਿ ਜਿਹੜੀਆਂ ਇਹ ਨਦੀਆਂ ਹੈ, ਕਿਉਂਕਿ ਪਿੱਛੇ ਹੜ੍ਹ ਆਇਆ, ਕਾਫੀ ਨੁਕਸਾਨ ਆਇਆ, ਤੇ ਨਾਲ ਇਹਨਾਂ ਨਦੀਆਂ ਦੇ ਵਿੱਚ ਰੇਤਾ, ਹੋਰ ਜਿਹੜੀ ਮਿੱਟੀ ਆ ਜਾਂ ਦਰਖਤ ਹੈ ਉਹ ਵਗੈਰਾ ਆ ਗਏ, ਉਹਨਾਂ ਦੀ ਸਫਾਈ ਕੀਤੀ ਜਾ ਰਹੀ ਹੈ।
ਬਿਲਕੁਲ ਕਰਨ ਜੀ, ਅਸੀਂ ਸਫਾਈ ਕਰਨ ਤੋਂ ਕਦੋਂ ਰੋਕਿਆ? ਪਿੰਡ ਦੇ ਵਿੱਚ ਆਉਣ, ਪਿੰਡ ਦੀ ਪੰਚਾਇਤ ਹੈ, ਚੁਣੀ ਹੋਈ ਹੈ, ਨੁਮਾਇੰਦੇ ਹੈ ਲੋਕਾਂ ਨੇ ਚੁਣੇ ਹੋਏ, ਪਿੰਡ ਹੈ, ਉਹਨਾਂ ਨਾਲ ਰਾਬਤਾ ਕਰਨ, ਦੇਖਣ ਵੀ ਪਾਣੀ ਕਿੱਥੇ ਨੂੰ ਜਾ ਰਿਹਾ ਹੈ। ਕਿਹੜੇ ਕਈ ਪਿੰਡ ਹੈ, ਮੈਂ ਦੱਸਦਾ ਸਰਕਾਰ ਨੂੰ, ਅਸੀਂ ਪਿਛਲੇ ਸਾਲ ਵੀ ਦਿੱਤਾ ਸੀ, ਜਿਹੜੇ ਪਿੰਡਾਂ ਦੀ ਸਫਾਈ ਕਰਨ ਵਾਲੀ ਹੈ ਉੱਥੇ ਤੱਕ ਤਾਂ ਜਾ ਨਹੀਂ ਰਹੀ ਸਰਕਾਰ। ਸਿਰਫ ਆਪਣਾ ਲੋਡ ਦੇਖ ਰਹੀ ਵੀ ਸਾਡਾ ਨੈਸ਼ਨਲ ਹਾਈਵੇ ਨੇੜੇ, ਕਿੱਥੋਂ ਸਾਨੂੰ ਆਪਣਾ ਕਿਰਾਇਆ ਘੱਟ ਪੈਣਾ ਹੈ, ਕਿੱਥੇ ਸਾਨੂੰ ਫਾਇਦਾ ਹੋਣਾ, ਉੱਥੇ ਨੂੰ ਆ ਗਏ। ਜਿਹੜੇ ਪਿੰਡ ਵਿੱਚ ਪਾਣੀ ਵੜਿਆ, ਜਿਹੜੇ ਪਿੰਡਾਂ ਹੜ੍ਹੇ ਆ, ਡੁੱਬੇ ਆ, ਉਦੋਂ ਤਾਂ ਗਏ ਹੀ ਨਹੀਂ ਹਜੇ ਤੱਕ। ਉੱਥੇ ਪੰਚਾਇਤਾਂ ਨਾਲ ਰਾਬਤਾ ਕਰਦੇ, ਉੱਥੋਂ ਚੱਕਦੇ। ਪੰਚਾਇਤ ਨਾਲ ਖੜੀ ਹੈ, ਸਰਪੰਚ ਸਾਹਿਬ ਹੈ, ਇਹ ਪੜ੍ਹੇ ਲਿਖੇ ਸਰਪੰਚ ਹੈ, ਕੋਈ ਅੱਗੇ ਵਾਲੇ ਸਰਪੰਚ ਤਾਂ ਹੈ ਨਹੀਂ। ਹੁਣ ਇਹਨਾਂ ਨਾਲ ਰਾਬਤਾ ਕਰਦੇ, ਆ ਕੇ ਪਿੰਡ ਨੂੰ ਸਹਿਮਤੀ ਕਰਦੇ, ਭਾਈ ਆਹ ਤੁਹਾਨੂੰ ਬਜਟ ਦੇਵਾਂਗੇ ਅਸੀਂ ਪਿੰਡ ਨੂੰ, ਤੇ ਆਹ ਇੱਥੇ ਇੱਥੇ ਸਾਡੀ ਬਣਦੀ, ਅਸੀਂ ਆਹ ਚੱਕ ਲਈਏ। ਇਹ ਚੁਕਾਉਂਦੇ ਮਿੱਟੀ, ਆਮ ਲੋਕਾਂ ਤੋਂ ਵੀ ਤਾਂ ਚੱਕ ਰਹੇ ਹੈ। ਫਿਰ ਇਹਨਾਂ ਨਾਲ ਰਾਬਤਾ ਕਰਨ ਨੂੰ ਕਿਆ ਹੋਇਆ? ਇਹਦਾ ਮਤਲਬ ਕੁੱਤੀ ਚੋਰਾਂ ਘਰ ਰਲੀ ਹੋਈ ਹੈ ਵੀ ਪਹਿਲਾਂ ਇੱਧਰੋਂ ਵੀ ਪੈਸੇ ਲੈ ਲਈਏ, ਉੱਧਰੋਂ ਵੀ ਪੈਸੇ ਲੈ ਲਈਏ। ਇਸ ਤਰ੍ਹਾਂ ਨਹੀਂ ਹੋਣ ਦੇਣਾ। ਅਸੀਂ ਵੀ ਨਗਰ ਨਿਵਾਸੀ ਹਾਂ, ਇਲਾਕਾ ਨਿਵਾਸੀ ਹਾਂ, ਸਾਰਿਆਂ ਦੇ ਸਹਿਯੋਗ ਦੇ ਨਾਲ ਜੋ ਵੀ ਨਿਰਣਾ ਹੋਊਗਾ ਉਹ ਡਟ ਕੇ ਕਰਾਂਗੇ।
ਡਿਊਟੀ ਲਾਈ ਹੈ ਐਸਡੀਐਮ ਸਾਹਿਬ ਦੀ। ਐਸਡੀਐਮ ਸਾਹਿਬ ਨੂੰ ਬਹੁਤ ਦੇਰ ਤੋਂ ਅਸੀਂ ਵੇਟ ਕਰਦੇ, ਉਹ ਇੱਥੇ ਪਹੁੰਚੇ ਨਹੀਂ।
ਨਾ ਹੀ ਮਤਲਬ ਉਹਨਾਂ ਦੇ ਨਾਲ ਠੇਕੇਦਾਰ ਮਿਲਿਆ ਸੀ, ਉਹਦੇ ਨਾਲ ਵੀ ਗੱਲ ਕੀਤੀ ਹੈ ਕਿ ਐਕਸੀਅਨ ਜਾਂ ਕੋਈ ਜਿਹੜਾ ਇਹਨਾਂ ਦਾ ਐਸਡੀਓ ਹੈ, ਉਹਦੇ ਨਾਲ ਸਾਡੀ ਗੱਲ ਕਰਵਾਈ ਜਾਵੇ। ਉਹਨਾਂ ਨੇ ਵੀ ਕੋਈ ਗੱਲ ਕਰਨ ਦੀ ਲੋੜ ਨਹੀਂ ਸਮਝੀ। ਮਤਲਬ ਇਹ ਲੱਗ ਰਿਹਾ ਹੈ ਕਿ ਜਿਹੜਾ ਪ੍ਰਸ਼ਾਸਨ ਹੈ, ਉਹ ਵੀ ਪਿੱਛੇ ਲੁਕ ਰਿਹਾ ਹੈ।
ਕੋਈ ਹੁਣ ਤੱਕ ਕੋਈ ਅਧਿਕਾਰੀ ਆ ਪਹੁੰਚਿਆ ਜੀ?
ਕੋਈ ਅਧਿਕਾਰੀ ਹੁਣ ਤੱਕ ਨਹੀਂ ਪਹੁੰਚਿਆ ਔਰ ਬਿਨਾਂ ਸਾਡੀਆਂ ਪੰਚਾਇਤਾਂ ਤੋਂ, ਸਾਡੀ ਬਿਨਾਂ ਮਾਲਕਾਂ ਦੀ ਜਾਣਕਾਰੀ ਤੋਂ, ਤੁਸੀਂ ਦੇਖ ਰਹੇ ਕਿੱਡੀਆਂ ਕਿੱਡੀਆਂ ਮਸ਼ੀਨਾਂ ਪਿੱਛੇ ਖੜੀਆਂ। ਇਹਨਾਂ ਨੇ ਸਾਡੀ ਬਿਨਾਂ ਜਾਣਕਾਰੀ ਤੋਂ ਜਿਹੜੀ ਮਿੱਟੀ ਹੈ ਪੱਟਣੀ ਸ਼ੁਰੂ ਕਰ ਦਿੱਤੀ ਹੈ।
ਕੰਮ ਤਾਂ ਸਰਕਾਰੀ ਹੈ, ਸਰਕਾਰ ਕਹਦੇ ਕਿ ਇਹ ਤਾਂ ਸਰਕਾਰ ਦਾ ਕੰਮ ਹੈ, ਅਸੀਂ ਲੈ ਸਕਦੇ ਹਾਂ ਮਿੱਟੀ ਇੱਥੋਂ।
ਦੇਖੋ, ਸਰਕਾਰੀ ਜਿਹੜੀਆਂ ਗ੍ਰਾਮ ਪੰਚਾਇਤ ਦੇ ਅੰਡਰ ਦੀਆਂ ਜ਼ਮੀਨਾਂ ਹੈ, ਉਹ ਸਾਡੀਆਂ ਮਲਕੀਤੀ ਜ਼ਮੀਨਾਂ ਵੀ ਹੈ। ਇਹ ਗ੍ਰਾਮ ਪੰਚਾਇਤ ਦੀ ਜ਼ਮੀਨ ਨਹੀਂ, ਜਿਹੜੀਆਂ ਨਦੀਆਂ ਦੇ ਵਿੱਚ ਸਾਡੀਆਂ ਮਲਕੀਤੀ ਜ਼ਮੀਨਾਂ ਵੀ ਹੜ੍ਹ ਕੇ ਗਈਆਂ ਹੋਈਆਂ। ਇਹ ਮਾਲਕ ਖੜੇ, ਮਾਲਕਾਂ ਨੂੰ ਵੀ ਕਿਸੇ ਨੂੰ ਨਹੀਂ ਪਤਾ। ਜੇ ਤੁਸੀਂ ਕਿਸੇ ਚੀਜ਼ ਦੇ ਮਾਲਕ ਹੈ, ਤੁਹਾਡੀ ਮਲਕੀਤੀ ਹੈ, ਤੁਹਾਡੀ ਮਲਕੀਤੀ ਨੂੰ ਤੁਹਾਡੇ ਬਿਨਾਂ ਪੁੱਛੇ ਤੋਂ ਤਾਂ ਨਹੀਂ ਪੱਟਿਆ ਜਾ ਸਕਦਾ। ਜੇ ਪੰਚਾਇਤੀ ਜ਼ਮੀਨ ਵੀ ਹੈ, ਪੰਚਾਇਤ ਨੂੰ ਤਾਂ ਉਹਦੀ ਕੋਈ ਜਾਣਕਾਰੀ ਹੋਣੀ ਚਾਹੀਦੀ ਹੈ, ਪੰਚਾਇਤ ਦਾ ਰੈਜੂਲੇਸ਼ਨ ਹੋਣਾ ਚਾਹੀਦਾ ਹੈ, ਪੰਚਾਇਤ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ। ਬਿਨਾਂ ਪੰਚਾਇਤ ਦੀ ਜਾਣਕਾਰੀ ਤੋਂ ਮਿੱਟੀ ਪੱਟਣੀ ਸ਼ੁਰੂ ਕਰ ਦਿੱਤੀ, ਇਹ ਤਾਂ ਫਿਰ ਕੋਈ ਜਾਇਜ਼ ਜਾਇਜ਼ ਨਹੀਂ ਹੈਗਾ। ਔਰ ਪਹਿਲੀ ਗੱਲ ਮੈਂ ਕਹਿੰਦਾ ਵੀ ਇਹਨਾਂ ਨਦੀਆਂ ਦੇ ਵਿੱਚ ਡੀਸਿਲਟਿੰਗ ਦੀ ਲੋੜ ਹੀ ਨਹੀਂ ਹੈ। ਇਹ ਪਹਿਲਾਂ ਹੀ ਇੰਨੀਆਂ ਡੂੰਘੀਆਂ ਵਗ ਰਹੀਆਂ, ਜੇ ਇਹਨਾਂ ਨੂੰ ਹੋਰ ਡੂੰਘੀਆਂ ਕਰਤੀਆਂ, ਸਾਈਡਾਂ ਤੋਂ ਜਿੰਨੀਆਂ ਜ਼ਮੀਨਾਂ ਹੈ ਉਹ ਹੜ੍ਹ ਕੇ ਫੇਰ ਵਿੱਚ ਆ ਜਾਣੀਆਂ। ਇਹਦਾ ਜਿਹੜਾ ਨੁਕਸਾਨ ਹੈ ਸਮੁੱਚੀ ਕਿਸਾਨੀ ਦਾ ਹੋਣਾ ਹੈ। ਇਹ ਜਿਹੜਾ ਸਾਨੂੰ ਆਫ the record ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਜਿਹੜੀ ਮਿੱਟੀ ਹੈ, ਇਹ ਡੀਸਿਲਟਿੰਗ ਦੇ ਨਾਂ ਤੇ ਜਿਹੜੀ ਨੈਸ਼ਨਲ ਹਾਈਵੇ ਅਥਾਰਟੀ ਹੈ, ਇਹਨਾਂ ਚੱਕ ਕੇ ਲਿਜਾ ਕੇ ਜਿਹੜੀਆਂ ਰੋਡਾਂ ਬਣ ਰਹੀਆਂ ਉਹਨਾਂ ਤੇ ਮਿੱਟੀ ਪੈਣੀ ਹੈ। ਇਹ ਇੱਥੋਂ ਸਰਕਾਰ ਤੋਂ ਸਫਾਈ ਦਾ ਵੀ ਪੈਸਾ ਖਾਣਾ ਹੈ, ਨੈਸ਼ਨਲ ਹਾਈਵੇ ਅਥਾਰਟੀ ਤੋਂ ਵੀ ਪੈਸਾ ਖਾਣਾ ਹੈ। ਇਹਦੇ ਵਿੱਚ ਸਾਰੀ ਜਿਹੜੀ ਪ੍ਰਸ਼ਾਸਨ ਦੀ ਮਿਲੀ ਭੁਗਤ ਹੈ, ਸਰਕਾਰ ਦੀ ਮਿਲੀ ਭੁਗਤ ਹੈ, ਇਹਨੂੰ ਸਮਝਣ ਦੀ ਲੋੜ ਹੈ।
ਕੇਂਦਰ ਸਰਕਾਰ ਵੱਲੋਂ ਤਾਂ ਕਰੋੜਾਂ ਰੁਪਈਆ ਲਾਇਆ ਜਾ ਰਿਹਾ ਇਹਨਾਂ ਪੁਲਾਂ ਨੂੰ ਬਣਾਉਣ ਦੇ ਲਈ, ਉਹਨਾਂ ਵੱਲੋਂ ਤਾਂ ਕੋਈ ਇਹੋ ਜਿਹਾ ਆਦੇਸ਼ ਨਹੀਂ ਹੈ ਵੀ ਕਿਤੇ ਮਿੱਟੀ ਤੁਸੀਂ ਆਮ ਸਰਕਾਰਾਂ ਖੇਤਾਂ ਚੋਂ ਚੱਕੋ ਜਾਂ ਇਸ ਤਰ੍ਹਾਂ ਨਦੀਆਂ ਚੋਂ ਚੱਕੋ ਜੀ।
ਨਹੀਂ, ਤੇ ਕੇਂਦਰ ਸਰਕਾਰ ਵੱਲੋਂ ਇਹਨਾਂ ਨੂੰ ਪੈਸੇ ਦਿੱਤੇ ਜਾਂਦੇ ਆ।
ਜੀ।
ਇਹਨਾਂ ਨੂੰ ਪੈਸੇ ਦਿੱਤੇ ਜਾਂਦੇ ਕਿ ਤੁਸੀਂ ਜਿਹੜੀ ਮਿੱਟੀ ਹੈ, ਹੁਣ ਮੇਰੇ ਰਿਸ਼ਤੇਦਾਰਾਂ ਤੋਂ ਮਿੱਟੀ ਮੁੱਲ ਲੈ ਕੇ ਪਾਈ ਇਹਨਾਂ ਨੇ, 1 ਲੱਖ ਰੁਪਇਆ ਫੁੱਟ ਦੇ ਪੈਸੇ ਦਿੱਤੇ ਉਹਨਾਂ ਨੂੰ।
ਜੀ।
ਜੇ 5 ਫੁੱਟ ਮਿੱਟੀ ਚੱਕੀ ਹੈ ਤਾਂ ਮਾਲਕ ਨੂੰ 5 ਲੱਖ ਰੁਪਇਆ ਦਿੱਤਾ ਹੈ।
ਜੀ।
ਸਰਕਾਰ ਪੈਸੇ ਦਿੰਦੀ ਹੈ ਇਹਨਾਂ ਨੂੰ ਮਿੱਟੀ ਪੱਟਣ ਦੇ। ਆਹ ਤਾਂ ਪੈਸਾ ਕਿਸੇ ਗ੍ਰਾਮ ਪੰਚਾਇਤ ਕੋਲ ਨਹੀਂ ਆਉਣਾ, ਮੈਂ ਕਿਸੇ ਮਾਲਕ ਕੋਲ ਨਹੀਂ ਆਉਣਾ, ਇਹ ਕਿਹਦੇ ਕੋਲ ਜਾ ਰਿਹਾ ਹੈ? ਜੇ ਪੈਸਾ ਮਤਲਬ ਮੰਨ ਲਓ ਵੀ ਇਹ ਪ੍ਰਸ਼ਾਸਨ ਦੀ ਜਾਣਕਾਰੀ ਦੇ ਅਧੀਨ ਹੋ ਰਿਹਾ ਹੈ, ਤਾਂ ਗ੍ਰਾਮ ਪੰਚਾਇਤਾਂ ਨੂੰ ਕਿਉਂ ਨਹੀਂ ਪਤਾ? ਮੈਂ ਬੀਡੀਓ ਦਫ਼ਤਰ ਗੱਲ ਕੀਤੀ ਹੈ ਰੋਪੜ, ਉਹ ਕਹਿੰਦੇ ਸਾਡੀ ਜਾਣਕਾਰੀ ਦੇ ਵਿੱਚ ਕੋਈ ਗੱਲ ਨਹੀਂ ਹੈਗੀ ਇਦਾਂ ਦੀ। ਫਿਰ ਜਾਣਕਾਰੀ ਤੇ ਹੈ ਕਿਹਦੀ? ਗ੍ਰਾਮ ਪੰਚਾਇਤਾਂ ਦੀਆਂ ਜਿਹੜੀਆਂ ਜ਼ਮੀਨਾਂ ਹੈ, ਇਹ ਅੰਡਰ ਤਾਂ ਜਿਹੜੀਆਂ ਬੀਡੀਓ ਆਫਿਸ ਦੇ ਆਉਂਦੀਆਂ, ਬੀਡੀਓ ਆਫਿਸ ਨੂੰ ਕੋਈ ਜਾਣਕਾਰੀ ਨਹੀਂ।
ਜੀ। ਜੇਕਰ ਹੁਣ ਵੀ ਇਸ ਤੇ ਰੋਕ ਨਹੀਂ ਲੱਗੀ ਤਾਂ ਅਗਲੀ ਜਿਹੜੀ ਰਣਨੀਤੀ ਕੀ ਹੋਵੇਗੀ, ਕੀ ਮੰਗ ਕੀ ਹੈ ਪ੍ਰਸ਼ਾਸਨ?
ਦੇਖੋ, ਸਾਡੇ ਕੋਲ ਕਿਸਾਨ ਯੂਨੀਅਨ ਦੇ ਨੁਮਾਇੰਦੇ ਵੀ ਪਹੁੰਚ ਚੁੱਕੇ ਆ, ਹੋਰ ਕਿਸਾਨ ਯੂਨੀਅਨ ਨਾਲ ਵੀ ਅਸੀਂ ਗੱਲ ਕੀਤੀ ਹੈ, ਵਿੱਚ ਕਿਸਾਨ ਯੂਨੀਅਨ, ਵਿੱਚ ਸਾਡੇ ਪਿੰਡਾਂ ਦੇ ਲੋਕ।
ਜੀ।
ਅਸੀਂ ਵੱਡਾ ਸੰਘਰਸ਼ ਕਰਾਂਗੇ ਜੇਕਰ ਇਹਨਾਂ ਨੇ ਮਿੱਟੀ ਪੱਟਣ ਦੀ ਕੋਸ਼ਿਸ਼ ਕੀਤੀ। ਇਹ ਅਸੀਂ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ, ਅਸੀਂ ਨੈਸ਼ਨਲ ਹਾਈਵੇ ਵੀ ਬੰਦ ਕਰਾਂਗੇ ਫਿਰ ਜੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ। ਇਹਦੇ ਜਿਹੜੇ ਸਿੱਟੇ ਆ ਉਹ ਸਰਕਾਰ ਨੂੰ ਭੁਗਤਣੇ ਪੈਣਗੇ। ਔਰ ਜਿਹੜੇ ਇਹਨਾਂ ਦੇ ਹੁਣ ਵੋਟਾਂ 'ਚ ਖੜੇ ਆ ਲੋਕ ਆਮ ਆਦਮੀ ਪਾਰਟੀ ਦੇ, ਜੋ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਆਉਣਗੇ, ਅਸੀਂ ਉਹਨਾਂ ਦਾ ਵੀ ਵਿਰੋਧ ਕਰਾਂਗੇ ਫਿਰ ਇਹ ਸਾਰੀਆਂ ਚੀਜ਼ਾਂ ਦਾ।
ਪੰਚੋ।
ਮੈਂ ਜੀ, ਮੇਰਾ ਪਿੰਡ ਗੋਸਲਾਂ, ਮੇਰੀ ਵਾਈਫ ਆਪਣੇ ਪਿੰਡ ਦੀ ਮੌਜੂਦਾ ਸਰਪੰਚ ਨੇ।
ਜੀ।
ਤੇ ਪਿਛਲੇ 3-4 ਮਹੀਨੇ ਤੋਂ ਸਾਡੇ ਪਿੰਡਾਂ ਵਿੱਚ ਇਹ ਡਰੇਨ ਵਿਭਾਗ ਵਾਲੇ ਕਹਿੰਦੇ ਨੇ ਵੀ ਅਸੀਂ ਡੀਸਿਲਟਿੰਗ ਕਰਨੀ ਹੈ ਮਿੱਟੀ ਤੁਹਾਡੇ। ਸਾਨੂੰ ਜੋ ਕਿਹਾ ਗਿਆ ਪਹਿਲਾਂ ਵੀ ਅਸੀਂ ਸਾਈਡਾਂ ਪਰ ਜਿਹੜੀ ਬੰਨ ਬੰਨਣੇ ਨੇ ਵੀ ਮਿੱਟੀ ਪੱਟ ਕੇ ਸਾਈਡਾਂ ਪਰ ਲਾਉਣੀ ਹੈ, ਹਨਾ, ਤੇ ਉਹਦੇ ਹਿਸਾਬ ਨਾਲ ਅਸੀਂ ਸਫਾਈ ਕਰਨੀ ਹੈ, ਹੜ੍ਹ ਆ ਜਾਂਦੇ ਨੇ ਇਦਾਂ। ਉਹਨਾਂ ਨੇ ਸਾਡੇ ਕੋਲ ਆਏ ਨੇ, ਮੇਰੇ ਕੋਲ ਵੀ ਕਈ ਵਾਰ ਆਏ ਨੇ, ਪਰ ਉਹ ਅੱਜ ਪਿੰਡ ਮੁਗਲ ਮਾਜਰੀ ਵਿੱਚ ਅਸੀਂ ਖੜੇ ਆ। ਸਾਡੇ ਇਲਾਕੇ ਦੇ ਨਾਲ ਸੀਹੋਮਾਜਰਾ, ਗੋਸਲਾਂ, ਮੁਗਲ ਮਾਜਰੀ, ਸੋਤਲ ਬਾਬਾ ਤੇ ਅਧਰੇੜੇ ਦੇ ਪੰਚਾਇਤਾਂ ਦੇ ਨਾਲ ਨੁਮਾਇੰਦੇ ਪਿੰਡਾਂ ਦੇ ਖੜੇ ਨੇ। ਹੁਣ ਇਹਨਾਂ ਨੇ ਕੀ ਕਰਿਆ, ਪਿਛਲੇ 2 ਦਿਨ ਤੋਂ ਇਹ ਉਹਨਾਂ ਮਿੱਟੀ ਚੱਕ ਕੇ ਬਾਹਰ ਮਿੱਟੀ ਵੇਚਣ ਲੱਗੇ ਨੇ। ਮਿੱਟੀ ਨੈਸ਼ਨਲ ਅਥਾਰਟੀ ਜਿਹੜੇ ਰੋਡ ਬਣ ਰਿਹਾ, ਭਾਰਤਮਾਲਾ ਜੋੜੋ ਰੋਡ ਬਣ ਰਿਹਾ ਹੈ, ਉੱਪਰ ਮਿੱਟੀ ਪਾਉਣ ਦਾ ਮੈਨੂੰ ਲੱਗਦੀ ਇਹਨਾਂ ਦਾ ਪ੍ਰਬੰਧ ਹੈ। ਪਿੱਛੇ ਤੁਹਾਡੇ ਸਾਹਮਣੇ ਜੀਸੀਬੀ ਮਸ਼ੀਨਾਂ ਖੜੀਆਂ ਨੇ, ਪੋਕਲੈਨਾਂ। ਇਹ ਹੁਣ ਪ੍ਰਸ਼ਾਸਨ ਦੇਖੋ, ਸਾਡੇ ਇਲਾਕੇ ਦੀਆਂ ਮਸੋਂ ਮਸੋਂ ਸੜਕਾਂ ਬਣੀਆਂ ਨੇ, ਹੁਣ ਇਹ ਸੜਕਾਂ ਤੋੜਨ ਲੱਗੇ ਨੇ। ਤੇ ਸਾਡੇ ਇਲਾਕੇ ਦੇ ਜਿਹੜੇ ਇਹ ਨੰਬਰ ਨੇ ਜ਼ਮੀਨਾਂ ਹੈ, ਹਰ ਇੱਕ ਪਿੰਡ ਦੀ ਜ਼ਮੀਨ ਹੈ ਜਿਹੜੀ ਉਹ ਨਦੀ ਵਿੱਚ ਹੜੀ ਹੋਈ ਹੈ। ਕੁਝ ਨੰਬਰ ਪੰਚਾਇਤਾਂ ਦੇ ਨੇ, ਸਾਡਾ ਆਪਣਾ ਟੋਟਲ ਪੰਚਾਇਤਾਂ ਦੇ ਜ਼ਿਮੀਂਦਾਰਾਂ ਦੇ ਆਪਣੇ ਖੁਦ ਦੇ ਮਾਲਕੀ ਰਕਬੇ ਨੇ, ਉਹ ਥੱਲੇ ਹੜੇ ਹੋਏ ਨੇ। ਜੇ ਇਹ ਜੋ ਡੀਸਿਲਟਿੰਗ ਕਰਦੇ ਨੇ, ਮਿੱਟੀ ਪੁੱਟਦੇ ਨੇ, ਤਾਂ ਸਾਡੀਆਂ ਜ਼ਮੀਨਾਂ ਹੜਨੇ ਦਾ ਹੋਰ ਖਦਸ਼ਾ ਹੈ, ਕਿਉਂਕਿ ਸਾਡਾ ਗਰੀਬ ਇਲਾਕਾ ਹੈ, ਕੋਈ ਐਡੀ ਪਹਿਲਾਂ ਹੀ ਸਾਡੇ ਕੋਲ ਥੋੜ੍ਹੀਆਂ ਜ਼ਮੀਨਾਂ ਨੇ, ਸਾਡੇ ਤਾਂ 2-2, 3 1-1 ਕਿੱਲੇ ਜ਼ਿਮੀਂਦਾਰ ਨੇ। ਇਹ ਸਰਕਾਰ ਦਾ ਬਹੁਤ ਮੰਦਭਾਗਾ ਕਦਮ ਹੈ, ਇਹ ਸਰਕਾਰ ਦੀ ਮਿਲੀ ਭੁਗਤ ਹੈ, ਜਿਹੜੀ ਸਾਡੀ ਮੌਕੇ ਦੀ ਮੌਜੂਦਾ ਸਰਕਾਰ ਹੈ, ਇਹ ਵਿੱਚ ਇਨਵੋਲਵ ਹੈ, ਤਾਂ ਜੋ ਇਹ ਕੰਮ ਹੋ ਰਿਹਾ ਬਹੁਤ ਗਲਤ ਹੈ। ਪਰ ਅਸੀਂ ਇਹ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ ਇਲਾਕੇ ਵੱਲੋਂ ਪੂਰਨ ਵੀ ਅਸੀਂ ਇੱਕ ਟਰਾਲੀ ਮਿੱਟੀ ਦੀ ਆਪਣੇ ਨਦੀ ਚੋਂ ਆਪਣੇ ਰਕਬੇ ਚੱਕਣ ਨਹੀਂ ਦੇਣੀ।